ਸਤਿ ਸ਼੍ਰੀ ਅਕਾਲ ਜੀ, ਮੈਂ ਬਿਕਰਮਜੀਤ ਸਿੰਘ। ਅੱਜ ਅਸੀਂ ਫਾਰਮ ਤੇ ਆਏ ਹਾਂ ਵੀ ਮੌਸਮ ਬਹੁਤ ਖਤਰਨਾਕ ਜਿਹਾ ਹੋਇਆ, ਬੱਦਲ ਬਹੁਤ ਹੋਇਆ। ਅੱਜ ਅਸੀਂ ਚਿਕਸ ਜਿਹੜੇ ਆ ਬਾਹਰ ਫ੍ਰੀ ਰੇਂਜ ਨਹੀਂ ਕੀਤੇ ਹੈਗੇ, ਆਪਾਂ ਅੱਜ ਅੰਦਰ ਹੀ ਰੱਖੇ ਆ। ਆਓ ਤੁਹਾਨੂੰ ਦਿਖਾਉਣਾ। ਆਪਾਂ ਜਿਹੜੇ ਚਿਕਸ ਹੈ ਨਾ, ਥੋੜ੍ਹੇ ਥੋੜ੍ਹੇ ਢਿੱਲੇ ਆ, ਮਾੜਾ ਵੀ ਜਿਸ ਤਰ੍ਹਾਂ ਜ਼ੁਕਾਮ ਜਿਹਾ ਨਹੀਂ ਲੱਗ ਜਾਂਦਾ ਇਸ ਤਰ੍ਹਾਂ, ਉਹਨਾਂ ਵਾਸਤੇ ਆਪਾਂ ਉਹਨਾਂ ਨੂੰ ਬਾਜਰਾ ਪਾਉਣ ਲੱਗੇ, ਕਿਉਂਕਿ ਬਾਜਰਾ ਜਿਹੜਾ ਇਹ ਸਰਦੀਆਂ ਦੀ ਸੁਗਾਤ ਹੁੰਦੀ ਆ। ਇਹਦੇ ਨਾਲ ਜਿਹੜਾ ਜਾਨਵਰ ਆ ਉਹ ਤੰਦਰੁਸਤ ਰਹਿੰਦਾ ਵਾ, ਗਰਮੈਸ਼ ਰਹਿੰਦੀ ਹੈ ਸਰੀਰ 'ਚ। ਥੋੜ੍ਹਾ ਜਿਹਾ ਨਾ ਆਪਾਂ ਤੁਹਾਨੂੰ ਗੱਲ ਦੱਸਣੀ ਚਾਹੁੰਦੇ ਆ, ਅੱਜ ਇਹ ਵਿੱਚ ਅਸੀਂ ਲਸਣ ਪਾਉਣ ਲੱਗੇ ਆ। ਲਸਣ ਤਾਂ ਮੈਂ ਘਰੋਂ ਕੁਤਰ ਕੇ ਲਿਆਂਦਾ, ਨਿੱਕਾ ਨਿੱਕਾ ਕਰਕੇ ਨਾ, ਇਹ ਛੋਟਾ ਛੋਟਾ ਕਰਕੇ ਲਿਆਂਦਾ। ਲਸਣ ਦੇ ਪਾਉਣ ਦਾ ਮਕਸਦ ਇਹ ਆ ਵੀ ਜਿਹੜਾ ਮਾੜਾ ਮੋਟਾ ਇਹਨਾਂ ਨੂੰ ਖੰਘ, ਜ਼ੁਕਾਮ ਜਾਂ ਸਰਦੀ ਲੱਗੀ ਹੋਈ ਆ, ਉਹ ਥੋੜ੍ਹਾ ਇਹਨਾਂ ਫਰਕ ਪੈ ਜਾਏਗਾ। ਬਾਜਰਾ ਵਾ, ਇਹ ਕਿਸ ਤਰ੍ਹਾਂ ਪਾਉਣਾ ਵਾ ਮੈਂ ਤੁਹਾਨੂੰ ਦੱਸਦਾ। ਬਾਜਰਾ ਪਹਿਲਾਂ ਲੈਣਾ ਚੰਗੀ ਕੁਆਲਿਟੀ ਦਾ। ਇਹ ਦੇਖੋ, ਜੇ ਤੁਸੀਂ ਐਂ ਕਰੋਗੇ ਨਾ ਇਹਨੂੰ, ਇਹਦੇ ਵਿੱਚ ਕੰਡ ਜਿਹੀ ਹੁੰਦੀ ਹੈ, ਇਹਨੂੰ ਕੰਡ ਨੂੰ ਮਿਟਾਉਣ ਵਾਸਤੇ ਕੀ ਕਰਨਾ ਆਪਾਂ, ਇਹ ਥੋੜ੍ਹਾ ਜਿਹਾ ਨਾ ਵਿੱਚ ਤੇਲ ਪਾ ਲੈਣਾ ਸਰ੍ਹੋਂ ਦਾ, ਜ਼ਿਆਦਾ ਨਹੀਂ ਪਾਉਣਾ, ਵੀ ਨਾਰਮਲ ਜਿਹਾ ਹੀ ਬਸ। ਆਹ ਦੇਖੋ, ਤੇਲ ਪਾ ਲਿਆ ਆਪਾਂ। ਇਹਦੇ ਬਾਅਦ ਵਿੱਚ ਆਪਾਂ ਲਸਣ ਮਿਕਸ ਕਰ ਦੇਣਾ। ਜੇ ਆਪਾਂ ਲਸਣ ਇਸ ਤਰ੍ਹਾਂ ਖਿਲਾਰ ਦਿੰਦੇ ਹਾਂ, ਕੋਈ ਬੱਚੇ ਨੂੰ ਆ, ਕਿਸੇ ਚਿਕਸ ਨੂੰ ਆ ਜਾਂਦਾ ਵਾ, ਕਿਸੇ ਨੂੰ ਨਹੀਂ ਮਿਲਦਾ, ਉਹਦੇ ਕਰਕੇ ਉਹਦੇ ਨਾਲੋਂ ਬਿਹਤਰ ਇਹ ਵੀ ਆਪਾਂ ਇਹਦੇ ਵਿੱਚ ਹੀ ਆਪਾਂ ਨਾ ਮਿਕਸ ਕਰਕੇ ਸਾਰੇ 'ਚ, ਨਾਲੇ ਇੱਕ ਤੇ ਵਿੱਚ ਨਾਲ ਮਿਕਸ ਹੋ ਜਾਏਗਾ। ਇਹਦੇ ਨਾਲ ਹੀ ਆਪਾਂ ਨਾ ਦਲੀਆ ਕਰਾਇਆ ਹੋਇਆ ਵਾ ਜਵਾਰ ਦਾ ਤੇ ਕਣਕ ਵਾ, ਇਹ ਵੀ ਆਪਾਂ ਨਾਲ ਥੋੜ੍ਹੀ ਵਿੱਚ ਮਿਕਸ ਕਰਨਾ, ਕਿਉਂਕਿ ਬਰਡ ਜ਼ਿਆਦਾ ਵਾ, ਫਿਰ ਸਾਰਿਆਂ ਨੂੰ ਵਧੀਆ ਥੋੜ੍ਹਾ ਜਿਹਾ ਆ ਜਾਏਗੀ ਇਹ, ਕਿਉਂਕਿ ਜੇ ਆਪਾਂ ਥੋੜ੍ਹੀ ਨਾ ਕੀਤੀ ਇਹ ਪੂਰੀ ਨਹੀਂ ਹੋਣੀ ਹੈਗੀ। ਫਿਰ ਹੁਣ ਆਪਾਂ ਇਹਨੂੰ ਸਾਰਿਆਂ ਨੂੰ ਮਿਕਸ ਕਰ ਦੇਣਾ ਜੀ। ਇੱਥੇ ਇਹ ਜਿਹੜਾ ਮੈਂ ਹੈਗਾ ਮਿਕਸਚਰ ਇਹ ਤਿਆਰ ਹੋ ਗਿਆ। ਇਹਨੂੰ ਆਪਾਂ ਹੁਣ ਜਿਹੜੇ ਚਿਕਸ ਉਹਨਾਂ ਨੂੰ ਪਾਵਾਂਗੇ ਤੇ ਵਿੱਚ ਲਸਣ ਵੀ ਮਿਕਸ ਹੋ ਗਿਆ, ਮੱਕੀ ਵੀ ਮਿਕਸ ਹੋ ਗਈ ਹੈ, ਜਵਾਰ ਵੀ ਤੇ ਬਾਜਰਾ ਵੀ। ਜਿਹੜਾ ਬਾਜਰਾ ਵਾ ਇਹ ਬਹੁਤ ਵਧੀਆ ਗਰਮੈਸ਼ ਦਿੰਦਾ, ਅੱਜ ਕੱਲ੍ਹ ਤਾਂ ਵੈਸੇ ਪਾਉਣਾ ਚਾਹੀਦਾ। ਜਿਹੜੀ ਮੁਰਗੀਆਂ ਆਂਡੇ ਦੇਣ ਵਾਲੀਆਂ, ਉਹ ਵੀ ਛੇਤੀ ਆਂਡੇ ਦੇਣ ਲੱਗ ਪੈਂਦੀਆਂ ਇਹਨਾਂ ਲਸਣ ਨਾਲ ਵੀ। ਸਹੀ।
ਵੇਖੋ, ਹੁਣ ਸਾਰਾ ਇਹਨਾਂ ਨੂੰ ਪਾ ਤਾ ਮਿਕਸਚਰ। ਹੁਣ ਇਹਦੇ ਬਾਅਦ ਚ ਬੰਦ ਕਰੀਏ। ਇਹ ਸੀਗਾ ਵੀ ਜੋ ਆਪਾਂ ਅੱਜ ਕਾਰਵਾਈ ਕੀਤੀ, ਜੋ ਇਹਨਾਂ ਨੂੰ ਆਪਾਂ ਖਿਲਾਇਆ ਪਿਲਾਇਆ, ਤੁਹਾਨੂੰ ਦੱਸਿਆ ਵਾ। ਬਾਕੀ ਆ ਕੱਲ੍ਹ ਵੀ ਆਪਾਂ ਤੁਹਾਨੂੰ ਦੱਸਿਆ ਵੀ ਆ ਆਪਾਂ ਟਿਊਬਾਂ ਲਾਈਆਂ। ਇਹਦੇ ਵਿੱਚ ਜਦੋਂ ਆਪਾਂ ਆਈਦਾ ਸੀਗਾ ਸ਼ੈੱਡ 'ਚ, ਤਾਂ ਟੈਂਪਰੇਚਰ ਬਹੁਤ ਡਾਊਨ ਹੁੰਦਾ ਸੀਗਾ। ਇਹਦੇ ਲਾਉਣ ਨਾਲ 4% ਟੈਂਪਰੇਚਰ ਜ਼ਿਆਦਾ ਵਧਿਆ, 4 ਟੈਂਪਰੇਚਰ ਅਪ ਹੋਇਆ, ਯਾਨੀ ਕਿ 11 ਤੋਂ ਇਹ 15 ਤੱਕ ਪਹੁੰਚ ਗਿਆ। ਅਸੀਂ ਇਹ ਤਿੰਨ ਟਿਊਬਾਂ ਲਾਈਆਂ, ਇਹਨਾਂ ਦਾ ਸਾਨੂੰ ਕਾਫੀ ਬੈਨੀਫਿਟ ਹੋ ਰਿਹਾ। ਬਾਕੀ ਇਹ ਸੀਗਾ ਅੱਜ ਦਾ ਵਲੌਗ ਸਾਡਾ। ਹੁਣ ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਵਾਂ ਕਿ ਮੈਨੂੰ ਕੋਈ ਚੰਗੇ ਚੰਗੇ ਸੁਝਾਅ ਦਿਓ। ਜੇ ਕੋਈ ਆਪਾਂ ਗਲਤ ਕਰਦੇ ਆ, ਉਹਦੇ ਬਾਰੇ ਵੀ ਸਾਨੂੰ ਦੱਸੋ, ਤੇ ਜੇ ਅਸੀਂ ਸਹੀ ਕਰਦੇ ਆ ਤੇ ਉਹਦੇ ਸਾਨੂੰ ਐਪਰੀਸ਼ੀਏਟ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਗੱਲ ਰਹੀ ਹੈ ਕਾਰੋਬਾਰ ਦੀ, ਕਾਰੋਬਾਰ ਕੋਈ ਨਹੀਂ ਮਾੜਾ ਹੁੰਦਾ। ਕਾਰੋਬਾਰ ਨੂੰ ਥੋੜ੍ਹਾ ਜਿਹਾ ਸਹੀ ਤਰੀਕੇ ਨਾਲ ਕਰੋਗੇ, ਕਾਰੋਬਾਰ ਵਾਂਗਰਾ ਕਰਾਂਗੇ ਤੇ ਫਿਰ ਕਾਰੋਬਾਰ 'ਚ ਕੋਈ ਘਾਟੇ ਨਹੀਂ ਹੈਗੇ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਠੀਕ ਹੈ, ਹੁਣ ਸਾਰਾ ਚੈੱਕ ਕਰੋ।